ਮੈਨੂੰ ਮਾਫ ਕਰ ਦੇਣਾ, ਮੈਂ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰ ਰਿਹਾ, ਸਭ ਤੋਂ ਜ਼ਿਆਦਾ Announcements ਧਾਰਮਿਕ ਸਥਾਨਾਂ ਤੋਂ ਸਾਨੂੰ ਕਰਨੀ ਪੈਂਦੀ ਹੈ। ਮੈਂ ਸ਼ਬਦ ਸਾਨੂੰ ਵਰਤ ਰਿਹਾ ਕਿਉਂਕਿ ਸਾਰੇ ਸਾਂਝੇ ਤੌਰ ਤੇ ਸਾਨੂੰ ਇਹ Announcements ਕਰਨੀ ਪੈਂਦੀ ਹੈ ਵੀ ਕੁਝ ਸਮਾਂ, ਕੁਝ ਪਲ ਤੁਸੀਂ ਸੰਗਤ ਵਿੱਚ ਆਏ ਹੋ, ਗੁਰੂ ਦੀ ਗੋਦ ਵਿੱਚ ਬੈਠੇ ਹੋ, ਮੋਬਾਈਲਾਂ ਤੋਂ ਪਾਸੇ ਹੋ ਜਾਓ। ਸਿੰਘ ਸਾਹਿਬ ਤਾਂ ਰੋਜ਼ਾਨਾ ਹੀ ਕਰਦੇ ਨੇ। ਹਰ ਇੱਕ ਧਾਰਮਿਕ ਸਥਾਨ ਤੋਂ, ਭਾਵੇਂ ਮੈਨੂੰ ਹੁਣ ਇਹ ਵੀ ਕਹਿਣ 'ਚ ਗੁਰੇਜ਼ ਨਹੀਂ, ਕਿਸੇ ਵੀ ਧਰਮ ਦਾ ਧਾਰਮਿਕ ਸਥਾਨ ਹੋਵੇ, ਧਾਰਮਿਕ ਪੁਰਸ਼ ਇਹ ਕਹਿ ਰਹੇ ਨੇ, ਭਾਈ ਚੁੱਪ ਕਰ ਜਾਓ, ਕੁਝ ਘੜੀਆਂ ਤੁਸੀਂ ਬੰਦਗੀ ਕਰਨ ਆਏ ਹੋ, ਕੁਝ ਘੜੀਆਂ ਤੁਸੀਂ ਨਮਾਜ਼ ਅਦਾ ਕਰਨ ਆਏ ਹੋ, ਕੁਝ ਘੜੀਆਂ ਪੂਜਾ ਕਰਨ ਆਏ ਹੋ, ਕੁਝ ਘੜੀਆਂ ਪਾਠ ਕੀਰਤਨ ਸੁਣਨ ਆਏ ਹੋ, ਤੇ ਉਹਨੂੰ ਆਨੰਦ ਸਹਿਤ ਸੁਣੋ। ਪਰ ਜੇ ਇੱਥੇ ਵੀ ਆ ਕੇ ਦੁਨੀਆਵੀ ਬਾਤਾਂ ਹੀ ਕਰਦੇ ਰਹੇ ਆਪਣੇ ਸਾਥੀਆਂ ਨਾਲ, ਜੇ ਇੱਥੇ ਵੀ ਆ ਕੇ ਅਸੀਂ ਸਾਵਧਾਨ ਨਾ ਹੋਏ, ਇੱਥੇ ਵੀ ਆ ਕੇ ਇਕਾਗਰ ਚਿੱਤ ਨਾ ਹੋਏ, ਫਿਰ ਮੈਨੂੰ ਮਾਫ ਕਰਨਾ, ਜੋ ਬਾਣੀ ਦਾ ਸ਼ਬਦ ਉਪਦੇਸ਼ ਸਾਨੂੰ ਕਰ ਰਿਹਾ ਹੈ, ਇਹ ਜੋ ਸਤਿਗੁਰੂ ਦੀ ਚਟਸਾਲ ਹੈ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਇਹ ਚਟਸਾਲ ਹੈ ਗੁਰਦੇਵ ਦੀ। ਚਟਸਾਲ ਉਹ ਜਿੱਥੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ ਹੈਗਾ। ਜੇ ਵਿਦਿਆਰਥੀ ਕਲਾਸ ਦੇ ਵਿੱਚ, ਸਕੂਲ ਦੇ ਵਿੱਚ ਟਿਕ ਕੇ ਹੀ ਨਾ ਬੈਠਣ, ਜੋ ਆਪਣੇ ਅਧਿਆਪਕ ਦੀ ਗੱਲ ਨੂੰ, ਆਪਣੇ ਪਾਂਧੇ ਦੀ ਗੱਲ ਨੂੰ ਧਿਆਨ ਨਾਲ ਸੁਣਨ ਹੀ ਨਾ, ਕੀ ਉਹਨਾਂ ਦੇ ਕੁਝ ਪੱਲੇ ਪੈ ਜਾਏਗਾ? ਕੁਝ ਨਹੀਂ ਪੱਲੇ ਪਏਗਾ। ਜੇ ਉਹ ਗੱਲ ਨੂੰ ਧਿਆਨ ਨਾਲ ਸੁਣਨਗੇ, ਇਕਾਗਰ ਚਿੱਤ ਹੋ ਕੇ ਸੁਣਨਗੇ, ਤਾਂ ਉਹਨਾਂ ਦੇ ਬਹੁਤ ਕੁਝ ਪੱਲੇ ਪਏਗਾ। ਤੁਸੀਂ ਦੇਖੋ, ਗਰਮੀਆਂ ਦੀਆਂ ਛੁੱਟੀਆਂ ਵਿੱਚ ਧਰਮ ਪ੍ਰਚਾਰ ਕਮੇਟੀ ਵੱਲੋਂ, ਸਾਰੇ ਪ੍ਰਚਾਰਕਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਬਾਣੀ ਪੜ੍ਹਾਈ ਜਾ ਰਹੀ ਹੈ, ਬਾਣੀ ਕੰਠ ਕਰਾਈ ਜਾ ਰਹੀ ਹੈ। ਕਮਾਲ ਹੈ ਕਿ ਜਿੰਨੇ ਕੈਂਪ ਲੱਗੇ ਨੇ ਉੱਥੇ ਬੱਚੇ ਬਾਣੀ ਨੂੰ ਆਨੰਦ ਲੈ ਕੇ ਪੜ੍ਹ ਰਹੇ ਨੇ, ਆਨੰਦ ਲੈ ਕੇ ਸਰਵਣ ਕਰ ਰਹੇ ਨੇ ਔਰ ਆਨੰਦ ਸਹਿਤ ਹੀ ਉਹ ਬਾਣੀ ਨੂੰ ਕੰਠ ਕਰ ਰਹੇ ਨੇ। ਮੈਂ ਤੇ ਹੈਰਾਨ ਹੋ ਜਾਂਦਾ, ਕਈ ਵਾਰ ਬੱਚਿਆਂ ਦੀ ਕਲਾਸ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਕਿ ਇੰਨੀ ਉਮਰ ਦਰਾਜ਼ ਲੋਕਾਂ ਨੂੰ ਬਾਣੀ ਕੰਠ ਨਹੀਂ, ਜਿੰਨੀ 10-15 ਦਿਨਾਂ ਵਿੱਚ ਬੱਚੇ ਇਹਨਾਂ ਗੁਰਮਤਿ ਧਾਰਮਿਕ ਕੈਂਪਾਂ ਵਿੱਚ ਬਾਣੀ ਕੰਠ ਕਰ ਲੈਂਦੇ ਨੇ। ਨਹੀਂ ਤੇ ਕਹਤੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ। ਤੁਸੀਂ 14 ਜਾਂ 15 ਤਰੀਕ ਲੱਖੀ ਸ਼ਾਹ ਵਣਜਾਰੇ ਹਾਲ ਵਿੱਚ ਪੁੱਜਣਾ ਔਰ ਬੱਚਿਆਂ ਨੂੰ ਜਿਹੜਾ ਹੈ ਅਸੀਸ ਵੀ ਦੇਣਾ, ਕਿਉਂਕਿ ਤੁਹਾਡੀ ਆਪਣੀ ਕੌਮ ਦੇ ਬੱਚੇ ਨੇ। ਤੁਸੀਂ ਉਹਨਾਂ ਨੂੰ ਹੈਪੀਸੇਟ ਕਰੋਗੇ, ਤੁਸੀਂ ਉਹਨਾਂ ਨੂੰ ਅਸੀਸ ਦਿਓਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਗੋਦ ਵਿੱਚ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਆਪ ਜੀ ਨੂੰ ਸਰਵਣ ਕਰਾਉਣਗੇ।
ਗੁਰੂ ਪਿਆਰ ਵਾਲਿਓ, ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਸਤਿਗੁਰੂ ਜੀ ਦੇ ਸ਼ਲੋਕਾਂ ਨੂੰ ਕਿਵੇਂ ਬੱਚਿਆਂ ਨੇ ਕੰਠ ਕਰ ਲਿਆ। ਸਤਿਗੁਰੂ ਜੀ ਦੇ 15 ਰਾਗਾਂ ਦੇ 59 ਸ਼ਬਦਾਂ ਨੂੰ ਕਿਵੇਂ ਬੱਚਿਆਂ ਨੇ ਕੰਠ ਕਰ ਲਿਆ। ਜਿਹੜੇ ਬੱਚੇ ਅੱਜ ਤੋਂ 15 ਦਿਨ ਪਹਿਲਾਂ ਬਾਣੀ ਨਹੀਂ ਸੀ ਪੜ੍ਹਦੇ, ਉਹ ਬੱਚੇ ਬਾਣੀ ਪੜ੍ਹ ਰਹੇ ਨੇ। ਇਹ ਸਤਿਗੁਰਾਂ ਦੀ ਕਿਰਪਾ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਪ੍ਰਤਾਪ ਹੈ। ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਬੱਚਾ, ਕਈ ਮਾਵਾਂ ਤੇ ਸਵਾਲ ਕਰਦੀਆਂ, ਗਿਆਨੀ ਜੀ ਇਹ ਟਿਕਦਾ ਨਹੀਂ ਹੈ, ਬੜਾ ਚੰਚਲ ਹੈ। ਤੇ ਮੈਂ ਕਹਿੰਦਾ ਵੀ ਬੱਚੇ ਨੂੰ ਬਾਣੀ ਪੜ੍ਹਾਓ, ਜਿਹੜਾ ਬੱਚਾ ਨਹੀਂ ਟਿਕਦਾ ਉਹ ਬਾਣੀ ਪੜ੍ਹ ਕੇ ਉਹਦੇ ਮਨ ਵਿੱਚ ਟਿਕਾ ਜਾਂਦਾ ਹੈ। ਕਿਤੇ ਵੱਡੇ ਮਨੁੱਖ ਨੂੰ ਵੀ ਇਹ ਗੱਲ ਸਮਝ ਆ ਜਾਏ, ਕਿਤੇ ਮਨੁੱਖ ਨੂੰ ਇਹ ਗੱਲ ਸਮਝ ਆ ਜਾਏ ਜੋ ਗੁਰੂ ਅਰਜਨ ਸਾਹਿਬ ਵੀ ਸਾਨੂੰ ਸਮਝਾਉਂਦੇ ਆ, ਥਿਰ ਕਰ ਬੈਸੋ ਹਰ ਜਨ ਪਿਆਰੇ। ਭਾਈ ਤੂੰ ਟਿਕ ਕੇ ਬੈਠ ਜਾ, ਆਨੰਦ ਸਹਿਤ ਬੈਠ ਜਾ, ਫਿਰ ਵੇਖੀ ਸਤਿਗੁਰ ਤੁਮਰੇ ਕਾਜ ਸਵਾਰੇ।